ਖੰਨਾ ਖੇਤਰ ਵਿੱਚ ਹੜ੍ਹਾਂ ਤੇ ਭਾਰੀ ਮੀਂਹ ਕਾਰਨ ਹੋਏ ਵੱਡੇ ਨੁਕਸਾਨ ਦੀ ਭਰਪਾਈ ਲਈ ਪੰਜਾਬ ਸਰਕਾਰ ਵੱਲੋਂ ਪ੍ਰਭਾਵਿਤ ਲੋਕਾਂ ਨੂੰ ਮੁਆਵਜ਼ਾ ਰਾਸ਼ੀ ਵੰਡੀ ਗਈ ਹੈ। ਸਰਕਾਰ ਨੇ ਕਰੀਬ 3 ਕਰੋੜ ਰੁਪਏ ਦੀ ਰਾਸ਼ੀ ਮਨਜ਼ੂਰ ਕਰਕੇ ਇਸ ਨਾਲ ਸੰਬੰਧਿਤ 120 ਪਰਿਵਾਰਾਂ ਨੂੰ ਮਨਜ਼ੂਰੀ ਪੱਤਰ ਸੌਂਪੇ ਨੇ। ਇਹ ਪਰਿਵਾਰ ਹੜ੍ਹਾਂ ਕਾਰਨ ਆਪਣੇ ਘਰ ਗੁਆ ਬੈਠੇ ਸਨ ਅਤੇ ਹੁਣ ਇਸ ਰਕਮ ਨਾਲ ਇਹਨਾਂ ਦੇ ਪੱਕੇ ਮਕਾਨ ਬਣਾਏ ਜਾਣਗੇ। ਮਨਜ਼ੂਰੀ ਪੱਤਰ ਵੰਡਣ ਦਾ ਰਸਮੀ ਸਮਾਗਮ ਖੰਨਾ ਦੇ BDPO ਦਫ਼ਤਰ ਵਿੱਚ ਕੀਤਾ ਗਿਆ ਹੈ। ਇਸ ਦੌਰਾਨ ਕੈਬਨਿਟ ਮੰਤਰੀ ਤਰੁਨਪ੍ਰੀਤ ਸਿੰਘ ਸੌਂਦ ਮੁੱਖ ਮਹਿਮਾਨ ਵਜੋਂ ਹਾਜ਼ਰ ਰਹੇ। ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਲੋਕਾਂ ਦੀ ਮੁਸ਼ਕਲ ਘੜੀ ਵਿੱਚ ਨਾਲ ਖੜ੍ਹੀ ਹੈ ਅਤੇ ਕੋਈ ਵੀ ਪ੍ਰਭਾਵਿਤ ਪਰਿਵਾਰ ਬਿਨਾਂ ਮਦਦ ਦੇ ਨਹੀਂ ਛੱਡਿਆ ਜਾਵੇਗਾ। ਮੰਤਰੀ ਨੇ ਦੱਸਿਆ ਕਿ ਸਰਕਾਰ ਨੇ ਹੜ੍ਹਾਂ ਨਾਲ ਪ੍ਰਭਾਵਿਤ ਹਰ ਇੱਕ ਪਰਿਵਾਰ ਦੀ ਪੂਰੀ ਜਾਂਚ ਕਰਕੇ ਮੁਆਵਜ਼ਾ ਰਾਸ਼ੀ ਜਾਰੀ ਕੀਤੀ ਹੈ ਤਾਂ ਕਿ ਲੋਕ ਮੁੜ ਆਪਣੇ ਘਰ ਬਣਾ ਸਕਣ ਅਤੇ ਆਪਣੀ ਜ਼ਿੰਦਗੀ ਨੂੰ ਨਵੀਂ ਸ਼ੁਰੂਆਤ ਦੇ ਸਕਣ। ਇਸ ਸਮਾਗਮ ਦੌਰਾਨ ਪਰਿਵਾਰ ਨੇ ਸਰਕਾਰ ਦਾ ਧੰਨਵਾਦ ਕੀਤਾ ਅਤੇ ਕਿਹਾ ਇਹ ਸਹਾਇਤਾ ਉਹਨਾਂ ਲਈ ਵੱਡੀ ਰਾਹਤ ਹੈ। ਦੂਜੇ ਪਾਸੇ ਲੋਕਾਂ ਨੇ ਵੀ ਖੁਸ਼ੀ ਜ਼ਾਹਰ ਕਰਦਿਆਂ ਸਰਕਾਰ ਦਾ ਧੰਨਵਾਦ ਕੀਤਾ ਹੈ।
BDO ਦਫ਼ਤਰ ਦੇ ਵਿੱਚ ਅਸੀਂ ਸਾਰੇ ਜਣੇ ਸ਼ਾਮਲ ਹੋਏ ਹਾਂ ਔਰ ਇਕੱਠੇ ਹੋਏ ਹਾਂ। ਔਰ ਬੀਤੀ ਕੱਲ ਗੁਰਦਾਸਪੁਰ ਦੇ ਵਿੱਚ ਡੇਰਾ ਬਾਬਾ ਨਾਨਕ ਦੇ ਵਿੱਚ ਬਹੁਤ ਵੱਡਾ ਪ੍ਰੋਗਰਾਮ ਆਯੋਜਿਤ ਕੀਤਾ ਗਿਆ ਸੀ, ਜਿਹਦੇ ਵਿੱਚ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੇ ਉੱਥੇ ਸ਼ਿਰਕਤ ਕੀਤੀ ਔਰ ਆਪਣੇ ਹੱਥਾਂ ਦੇ ਨਾਲ ਜਿਹੜਾ ਨੁਕਸਾਨੇ ਗਏ ਮਕਾਨ ਸੀਗੇ, ਜਿਹੜੇ ਸਾਡੇ ਹੜ੍ਹ ਪੀੜਤ ਮਕਾਨ ਸੀ ਜਾਂ ਬਰਸਾਤਾਂ ਕਰਕੇ ਜਿਹੜੇ ਮਕਾਨਾਂ ਦਾ ਨੁਕਸਾਨ ਹੋ ਗਿਆ ਸੀ, ਲਗਭਗ ਬਹੁਤ ਵੱਡੀ ਗਿਣਤੀ 36,000 ਦੇ ਕਰੀਬ ਮਕਾਨਾਂ ਨੂੰ ਕੱਲ੍ਹ ਜਾਣੀ ਕਿ ਉਹਨਾਂ ਨੇ ਸ਼ੁਰੂਆਤ ਕੀਤੀ ਹੈ ਜਿਹੜੇ ਮੁਆਵਜ਼ਾ ਦੇਣ ਦੀ। ਔਰ ਇਹ ਮੁਆਵਜ਼ਾ ਜਿਹੜਾ ਹੈ, ਇਹ ਇਕੱਲੇ ਇਕੱਲੇ ਮਕਾਨ ਨੂੰ ਸਾਰਾ ਕੁਝ ਇਨਕਲੂਡ ਕਰਕੇ ਲਗਭਗ 1,80,000 ਰੁਪਏ ਦੇ ਕਰੀਬ ਹੈ ਜਿਹੜਾ ਇਹ ਮੁਆਵਜ਼ਾ ਦਿੱਤਾ ਜਾਊਗਾ। ਉਸੇ ਲੜੀ ਦੇ ਤਹਿਤ ਅੱਜ ਜਿਹੜਾ ਸਾਡਾ ਖੰਨਾ ਬਲਾਕ ਆ ਪੂਰਾ, ਇਹਦੇ ਹਲਕੇ ਦੇ 67 ਪਿੰਡਾਂ ਦੇ ਵਿੱਚੋਂ 120 ਮਕਾਨ ਸੀ ਟੋਟਲ ਜਿਹੜੇ ਆਇਡੈਂਟੀਫਾਈ ਕੀਤੇ ਗਏ ਸੀ, ਜਿਨ੍ਹਾਂ ਦਾ ਬਰਸਾਤਾਂ ਦੇ ਵਿੱਚ, ਭਾਰੀ ਬਰਸਾਤਾਂ ਦੇ ਵਿੱਚ ਨੁਕਸਾਨ ਹੋ ਗਿਆ ਸੀ। ਸੋ ਅੱਜ ਉਰੇ 120 ਪਰਿਵਾਰਾਂ ਨੂੰ ਇਕੱਠੇ ਕਰਕੇ ਅੱਜ ਉਹਨਾਂ ਨੂੰ ਸੈਂਕਸ਼ਨ ਲੈਟਰ ਜਾਰੀ ਕੀਤੇ ਗਏ ਨੇ ਔਰ ਪਹਿਲੀ ਕਿਸ਼ਤ ਹੈ ਜਿਹੜੀ ਇਹਨਾਂ ਨੂੰ 70,000 ਰੁਪਏ ਦੀ ਹੈ ਜਿਹੜੀ ਉਹ ਜਾਰੀ ਹੋ ਚੁੱਕੀ ਹੈ ਔਰ ਜਲਦੀ ਹੀ ਇਹਨਾਂ ਦੇ ਅਕਾਊਂਟ ਦੇ ਵਿੱਚ ਟਰਾਂਸਫਰ ਹੋ ਜਾਊਗੀ। ਤੇ ਇਹਨਾਂ ਦਾ ਫਿਰ ਜਿਹੜਾ ਹੁਣ ਜਿਹੜੇ ਮਕਾਨਾਂ ਦਾ ਜਿਹੜਾ ਕੰਮ ਹੈ ਉਹ ਦਿਨ ਪ੍ਰਤੀ ਰਾਤ ਹੁਣ ਚੱਲ ਪਊਗਾ। ਇਹਦੇ ਨਾਲ ਜਾਣੀ ਕਿ ਇਹਨਾਂ ਨੂੰ ਬਹੁਤ ਵੱਡਾ ਜਾਣੀ ਕਿ ਇਹ ਕਹਿ ਸਕਦੇ ਆ ਵੀ ਰਾਹਤ ਮਿਲੂ।
ਮੇਰੇ ਪਿੰਡੋਂ ਨਾ ਅੱਜ ਦੋ ਪਿੰਡ, ਮਤਲਬ ਦੋ ਘਰਾਂ ਨੂੰ ਜਿਹੜੇ ਆ ਕੱਚੇ ਮਕਾਨ PMY ਦੀ ਸਕੀਮ ਚੱਲ ਰਹੀ ਸੀ, ਉਹਨਾਂ ਦੇ ਵਿੱਚੋਂ ਦੋ ਨੂੰ ਲੈਟਰਸ ਮਿਲੇ ਨੇਗੇ, ਜੋ ਗ੍ਰਾਂਟ ਸੀਗੇ ਕੱਚੇ ਘਰਾਂ ਦੀ ਉਹ ਮਿਲੀ ਆ। ਇਹ ਮਾਨ ਸਾਹਿਬ ਸਰਕਾਰ ਦੀ ਜਿਹੜੀ, ਮਾਨ ਸਾਹਿਬ ਦੀ ਜਿਹੜੀ ਸਰਕਾਰ ਆ, ਇਹ ਇਹਦੇ ਵਿੱਚ ਹੀ ਪੋਸੀਬਲ ਹੋ ਸਕਦਾ ਸੀ ਤੇ ਜੋ ਅੱਜ ਹੋਇਆ ਏ। ਤੇ ਸਾਡੇ ਮੇਰੇ ਪਿੰਡ ਵਾਸੀਆਂ ਨੂੰ ਬਹੁਤ ਮਾਣ ਹੈ ਮਾਨ ਸਰਕਾਰ ਤੇ, ਤੇ ਅਸੀਂ ਵੀ ਨਾਲ ਜੁੜੇ ਹੋਏ ਹਾਂ ਮਾਨ ਸਰਕਾਰ ਦੇ, ਤੇ ਅਸੀਂ ਧੰਨਵਾਦ ਕਰਾਂਗੇ ਮਾਨ ਸਰਕਾਰ ਦਾ, ਕਿਉਂਕਿ ਬਹੁਤ ਹੀ ਲੋੜਵੰਦ ਜਿਹੜੇ ਸੀਗੇ ਪਰਿਵਾਰ ਸੀਗੇ, ਗਰੀਬ ਪਰਿਵਾਰ ਸੀਗੇ, ਤੇ ਮੀਂਹ ਕਾਫੀ ਜ਼ਿਆਦਾ ਬਾਰਿਸ਼ ਦੇ ਹੋਣ ਦੇ ਕਾਰਨ ਜਿਹੜੇ ਇਹਨਾਂ ਦੇ ਘਰ ਨੇ ਜੋ ਗਿਰ ਚੁੱਕੇ ਸੀਗੇ। ਸੋ ਇਹਨਾਂ ਨੂੰ ਇਹਨਾਂ ਨੇ ਜਿਹੜੀ ਆ ਰਾਹਤ ਆ ਇੱਕ ਦਿੱਤੀ ਆ, ਸੋ ਇਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਮਾਨ ਸਰਕਾਰ ਦਾ। Thank you so much.
ਕੀ ਨਾਮ ਤੁਹਾਡਾ ਜੀ?
ਜਸਵਿੰਦਰ ਕੌਰ ਜੀ।
ਪਿੰਡ ਕਿਹੜਾ ਜੀ?
ਉਹ ਪਿੰਡ ਜੀ।
ਤੇ ਅੱਜ ਇੱਥੇ ਤੁਸੀਂ ਆਏ ਸੀ, ਤੁਹਾਡਾ ਮਕਾਨ ਕਿੱਦਾਂ ਡਿੱਗਿਆ ਸੀ?
ਮੀਂਹ ਦੇ ਹੜ੍ਹ ਨਾਲ ਗਿਰ ਗਿਆ ਸੀ ਜੀ।
ਤੇ ਹੁਣ ਸਰਕਾਰ ਨੇ ਜਿਹੜਾ ਤੁਹਾਨੂੰ ਕੀ ਰਾਹਤ ਦਿੱਤੀ ਆ?
ਬਹੁਤ ਪੱਕੀ ਛੱਤ ਵਾਸਤੇ ਰਾਹਤ ਦਿੱਤੀ ਹੈ ਜੀ।
ਸਰਕਾਰ ਦੇ ਕੰਮ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਬਹੁਤ ਵਧੀਆ ਦੇਖਦੇ ਆ ਜੀ।
ਪਹਿਲਾਂ ਕਿੰਨੀਆਂ ਕੁ ਮੁਸ਼ਕਲਾਂ ਆਉਂਦੀਆਂ ਹੁਣ ਤੁਹਾਨੂੰ?
ਬਹੁਤ ਜ਼ਿਆਦਾ ਆਉਂਦੀਆਂ ਸੀ ਜੀ।
ਤੇ ਹੁਣ ਰਾਹਤ ਮਿਲੂ?
ਹਾਂਜੀ, ਬਹੁਤ ਵਧੀਆ ਰਾਹਤ ਮਿਲੀ ਆ, ਸਾਡੇ ਤੇ ਪੱਕੀ ਛੱਤ ਹੋਊਗੀ। ਭਗਵੰਤ ਮਾਨ ਦਾ ਬਹੁਤ ਬਹੁਤ ਧੰਨਵਾਦ ਹੈ ਜੀ। ਆਮ ਆਦਮੀ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ।
Bureau report, ABP Sanjha.